ਅਸਲ ਵਿੱਚ ਮੈਂ ਅਮਰਸਰ ਇੰਟਰਨੈਸ਼ਨਲ 에어ਪੋਰਟ ਦੇ ਬਾਹਰ ਖੜਾ ਅਸੀਂ ਜਿਹੜੇ ਡਿਪੂਟ ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ ਉਹਨਾਂ ਨੂੰ ਲੈਣ ਆਏ ਆ ਉਹਨਾਂ ਨੂੰ ਮਿਲਣ ਆਏ ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋ ਉੱਡੀ ਆ ਪਦ ਮੈਂ ਬਾਅਦ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਕਦੀ ਭੇਜਣਾ ਉਹ ਵੀ ਦੇਖਿਆ ਤੇ ਅੱਜ ਦੇ ਜਿਹੜਾ ਜਹਾਜ਼ ਤੇ ਰਿਪੋਰਟ ਹੋਈ ਉਹਨਾਂ ਚ ਕੋਈ ਹਰਿਆਣੇ ਦੇ ਸਾਡੇ ਪਤਾਰ ਵੀ ਜਿਹੜੇ ਆ ਉਹ ਵਾਪਸ ਆਏ ਆ ਉਹ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਫੇਰ ਦੁਬਾਰਾ ਹਰਿਆਣੇ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜਿਆ ਜਾਂਦੀਆਂ ਜਿੱਨਾਂ ਦੇ ਚ ਕੈਦੀ ਠੋਏ ਜਾਂਦੇ ਆ ਮੈਂ ਉਹ ਦੇਖਦਾ ਸਾਰੇ ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ ਪਿਛਲੀ ਵਾਰ ਇੰਨਾ ਰੌਲਾ ਵੀ ਪਿਆ ਇੰਨਾ ਸਾਡੇ ਦੇਸ਼ ਦੇ ਵਿੱਚ ਪਤਾ ਲੱਗਾ ਹਰਿਆਣੇ ਦੀ ਇੱਕਦੋਂ ਕੈਦੀ ਵੀ ਹੋਈ ਦਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣੇ ਪਧਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਵਾਸਤੇ ਬੰਦ ਬਾਰੀਆਂ ਲੱਗੀਆਂ ਜਿੰਨਾਂ ਦੇ ਜਾੜੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ ਮੈਨੂੰ ਦੁੱਖ ਹੋਇਆ ਜਾ ਕਿ ਹਰਿਆਣੇ ਦੇ ਵਿੱਚ ਜਿਹੜੇ ਅਨੰਦਵਿਜ ਜੀ ਭਾਜਪੀ ਦੇ ਬੜੇ ਵੱਡੇ ਲੀਡਰ ਦੇ ਉਹ ਅੱਜ ਕੱਲ੍ਹ ਉਹ ਟਰਾਂਸਪੋਰਟ ਮੰਤਰੀ ਦੇ ਮੇਰੀ ਉਹਨਾਂ ਤੋਂ ਬੇਨਤੀ ਹੈ ਕਿ ਜੇ ਤੁਸੀਂ ਐਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ ਹੋਰ ਗੱਡੀਆਂ ਭੇਜ ਦਿੰਦੇ ਅਸੀਂ ਵੀ ਦੇਖੋ ਪੰਜਾਬ ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ ਪਰ ਅੱਜ ਹਰਿਆਣਾ ਹੋ ਤੱਕ ਪੁੱਛੋ ਨਾ ਕਿੱਥਾ ਨਹੀਂ ਨਾ ਨਾ ਦਾ ਮੰਤਰੀ ਨਾ ਕੋਈ ਐਮਐਲਏ ਕੋਈ ਨਹੀਂ ਆ ਨਾ ਕੋਈ ਭਾਜਪਾ ਦਾ ਲੀਡਰ ਹੀ ਆ ਉਲਟੀਆਂ ਉਹ ਬੱਸਾਂ ਭੇਜੀਆਂ ਜਿੰਨਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ ਜਿਹੜੀਆਂ ਜੇਲਾਂ ਦੇ ਵਿੱਚ ਭਤੀਆਂ ਜਾਂਦੀਆਂ ਪਿਛਲੀ ਗੱਡੀ ਆ ਵੀ ਗੱਡੀ ਐ ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਆ ਉਹ ਵੀ ਸੇਮ ਐ ਉਹ ਗੱਡੀ ਵੀ ਉਦਾਂ ਹੀ ਆ ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ ਆ ਦੇਖੋ ਤੁਸੀਂ ਇਹ ਉਹੋ ਹੀ ਗੱਡੀਆਂ ਖੜੀਆਂ ਇੰਨਾਂ ਨੇ ਜਿਹੜੀਆਂ ਜਿੰਨਾਂ ਦੇ ਵਿੱਚ ਅੱਜ ਫੇਰ ਦਵਾਦਾ ਉਹਨਾਂ ਨੂੰ ਲਗਾਇਆ ਜਾਣਾ ਸੋ ਇਹ ਹਰਿਆਣਾ ਪੁਲਿਸ ਦੀ ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ ਉਹ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਡਿਪੋਟ ਹੋ ਕੇ ਆਦੇ ਇੰਡੀਅਨ ਵੀਜ਼ ਜਿਹੜਿਆ ਪਹਿਲਾਂ ਬੜੀ ਲੰਬੀ ਫਲਾਈਟ ਦੇ ਵਿੱਚ ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲੈਂਦੇ ਐ ਸੇਮ ਪ੍ਰੋਸੀਜਰ ਹੋਊਗਾ ਉਹੀ ਉਹਨਾਂ ਨੂੰ ਬੰਨ ਕੇ ਉਹਨਾਂ ਨੂੰ ਹੱਥ ਖੜੀਆਂ ਲਾ ਕੇ ਲੈਂਦਾ ਹੋਊਗਾ ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗੜੀ ਇੰਦਾਂ ਨਹੀਂ ਗੱਡੀਆਂ ਖੜੀਆਂ ਤੇ ਸਾਡ ਬੰਦਾ ਕਿੰਨਾ ਨਰਾਸ਼ ਹੋਊਗਾ ਸੋ ਬਿਹਰਿਆਣੀ ਗਵਰਨਮੈਂਟ ਦੀ ਬੀਜੇਪੀ ਦੀ ਗਵਰਨਮੈਂਟ ਆ ਉਹ ਭਾਰਤੀ ਜਨਤਾ ਪਰਟੀ ਦੀ ਗਵਰਨਮੈਂਟ ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਪਧਾਵਾਂ ਨੂੰ ਖਰਦ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਯਾਰ ਸਾਡੇ ਭਾਰਤੀ ਆ ਸਾਡੇ ਪ੍ਰਧਾਨ ਜੀ ਵਿਜੇ ਸਾਹਿਬ ਇਹ ਸਾਡੇ ਨੇ ਇਹਨਾਂ ਦੀ ਕਿਉਂ ਆਪਾਂ ਇੰਦਾ ਪੇਸ਼ ਆ ਰਹੇ ਇਨਾਂ ਨੇ ਕੋਈ ਹਿੰਦੁਸਤਾਨ ਦਾ ਕਾਨੂੰਨ ਨਹੀਂ ਤੋੜਿਆ। ਇਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਪੰਜਾਬ ਦੇ। ਇਹ ਕੋਈ ਅਪਰਾਧੀ ਨਹੀਂ ਕੋਈ 테ਰਰਿਸਟ ਨਹੀਂ। ਆਪਾਂ ਕਿੱਦਾਂ ਦੇ ਵੈਕਲ ਨੇ ਨਾਲੀ ਜੂਸ ਕਰ ਦੇ। ਤੋਂ ਮੇਰੇ ਮਨ ਨੂੰ ਕਾਫੀ ਠੇਸ ਲੱਗੀ ਰਾਤ ਭਾਵੇਂ ਬਹੁਤ ਗਈ 1 ਵਜ ਗਿਆ। ਮੈਂ ਸਭ ਇਕੱਤੀ ਚੈੱਕ ਕਰ ਰਿਹਾ ਹੀਗਾ ਕਿ ਆ ਪੰਜਾਬ ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ ਤੇ ਅੱਜ ਫਿਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉੱਧਾਂ ਦੀਆਂ ਜਿਹੜੀਆਂ ਮਿਲੀਆਂ। ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ। ਸਰਕਾਰਾਂ ਨੂੰ ਆਪਣਾ ਪਤੀਰਾ ਚੇਂਜ ਕਰਨਾ ਚਾਹੀਦਾ। ਬਾਹਰੋਂ ਆ ਦੇ ਸਾਡੇ ਭੈਣ ਭਰਾ। ਸਾਡੇ ਹੀ ਪਾਖਤੀ ਦੇ ਸਾਡੇ ਹਿਜਾਂਗਨੀ ਨੇ ਸਾਡੇ ਪੰਜਾਬੀ ਦੇ ਮੈਂ ਇਹ ਇਸ ਕਰਤੇ ਰਾਤ 1 ਵਜੇ ਚੈੱਕ ਕਰਦਾ ਕਰਦਾ ਇਹਨੂੰ ਆ ਗਿਆ ਸੀਗਾ